ਮੈਂ ਪੁੱਛਦਾ ਮੈਂ।
ਨਹੀਂ, ਬਟ ਇਹ ਸੜਕ ਪੀਡਬਲਯੂਡੀ ਦੀ ਹੈ ਕਿ ਮੰਡੀ ਬੋਰਡ ਦੀ ਹੈ?
ਮੰਡੀ ਬੋਰਡ।
ਇਹ ਵੀ ਮੰਡੀ ਬੋਰਡ ਦੀ ਹੈ। ਚਲੋ, ਮੰਡੀ ਬੋਰਡ ਤੋਂ ਕਰਾਉਂਦੇ ਹਾਂ ਆਪਾਂ। I will get you the funds.
ਸਾਡਾ ਏਰੀਆ ਤੁਸੀਂ ਬਹੁਤ ਸੋਹਣਾ ਬਣਾਤਾ।
ਬਣਾਵਾਂਗੇ,
ਕੋਈ ਕੰਮ ਇਹੋ ਜਿਹਾ ਨਹੀਂ ਜਿਹੜਾ ਨਾ ਕਰਿਆ ਹੋਵੇ, ਸਾਰੇ ਕੰਮ ਵਧੀਆ ਕਰੇ ਨੇ।
ਕਰਾਂਗੇ, ਕਰਾਂਗੇ।
ਹੈ ਨਾ, ਬਹੁਤ ਵਧੀਆ ਹੈ।
ਕਰਾਂਗੇ। ਅੱਜ ਰੋਜ਼ ਵਧਾਣੇ ਆ ਜੀ।
ਗਲੀਆਂ, ਹਾਂਜੀ।
ਅੱਜ 108 ਦੇ 100 ਮਤਲਬ 20 ਕਰ ਰਹੇ ਆ ਅੱਜ।
ਹਾਂਜੀ ਹਾਂ, ਮਹਾਰਾਜ ਤੁਹਾਡੀਆਂ ਲੰਮੀਆਂ ਉਮਰਾਂ ਕਰੇ।
ਇਹਨਾਂ ਦਾ ਜਿਹੜਾ ਹੈਗਾ ਨਾ-
ਇਹੀ ਜਿਹੀ ਸਰਕਾਰ ਕਦੇ ਨਹੀਂ ਆਈ ਜਿਹੀ ਜੀ ਸਰਕਾਰ ਹੁਣ ਆਈ ਹੈ।
Thank you ਜੀ, thank Thank you.
ਐਨ ਜਿਹੜੀ ਸਾਡੇ ਵਿੱਚ ਖੜੀ ਹੈ। ਵਾਅਦੇ ਜ਼ਰੂਰ ਕਰ ਦਿੰਦੇ ਸੀ, ਆਵਾਂਗੇ, ਉੱਤੋਂ ਦੀ ਲੰਘ ਜਾਂਦੇ ਸੀ ਜਹਾਜ਼ ਲੈ ਕੇ।
ਨਹੀਂ ਨਹੀਂ, ਕੋਈ
ਹੈ ਨਾ, ਸਾਨੂੰ ਤਾਂ ਇਹ ਮਾਣ ਹੈ ਬਹੁਤ ਸਰਪੰਚ ਸਾਹਿਬ ਨਾਲ ਤੁਸੀਂ ਪੂਰਾ ਐਨ ਹੱਥ ਦੇ ਕੇ ਜੋ ਕਿਹਾ ਕਰਕੇ ਦਿਖਾਇਆ।
ਅੱਛਾ, ਇਹਨਾਂ ਦਾ ਮੇਨ ਇਸ਼ੂ ਜਿਹੜਾ ਸੀਵਰੇਜ ਦਾ ਆਪਾਂ ਉਹ ਕਰਨਾ ਇਸ਼ੂ।
ਹੈ ਨਾ?
ਆ ਜਾਓ। ਹਾਂਜੀ, ਇਹ ਸਰਪੰਚ ਹੈ ਜੀ। ਇਹਨਾਂ ਨੇ ਨਾ ਇੱਥੇ ਸਿਸਟਮ ਜਿਹੜਾ ਹੈਗਾ, ਇਹ ਸਾਰੇ ਪੰਜਾਬ 'ਚ ਮੈਂ ਰੈਪਲੀਕੇਟ ਕਰਨ ਜਾ ਰਿਹਾ ਹਾਂ। ਪਹਿਲਾਂ ਪਰਚੀ ਕੱਟਣ ਵਾਲਾ ਜੀ, ਫਿਰ ਇਹ ਡਾਕੂਮੈਂਟ ਵੈਰੀਫਿਕੇਸ਼ਨ ਪਲੱਸ ਜਿਹੜਾ ਸੈਲਫ ਡੈਕਲੇਰੇਸ਼ਨ ਹੈ। ਉਸ ਤੋਂ ਬਾਅਦ ਤਿੰਨ ਬੰਦੇ ਉਹਨਾਂ ਨੂੰ ਕੋਈ ਬੋਦਰੇਸ਼ਨ ਨਹੀਂ ਹੋਣੀ। ਬੰਦੇ ਨੇ ਸਿੱਧਾ ਸਾਰਾ ਕੁਝ ਜਾ ਕੇ ਉਹਨਾਂ ਨੂੰ ਫੜਾਉਣਾ, ਨਾਲ ਦੀ ਨਾਲ ਉਹਨਾਂ ਨੇ ਚੜਾ ਦੇਣਾ ਉਹਨਾਂ ਨੂੰ।
ਤਾਂ ਹੀ ਇੰਨੇ ਜ਼ਿਆਦਾ।
ਤਾਂ 106 ਹੋਏ ਆ ਜੀ। ਮਤਲਬ ਇਹ ਸਾਰਿਆਂ ਦੇ ਵਿੱਚ ਰੈਪਲੀਕੇਟ ਕਰੋ ਜੀ ਉਹਨੂੰ ਮਤਲਬ ਨਾ। ਤੇ ਆਪਾਂ ਕੱਲ ਨੂੰ ਇੱਕ ਐਮਐਲਏ ਦੀ ਮੀਟਿੰਗ ਵੀ ਬੁਲਾ ਰਹੇ ਹਾਂ ਜੀ ਆਪਣੇ ਲਈ। ਆਪਾਂ ਪਟਿਆਲਾ ਡਿਸਟ੍ਰਿਕਟ ਨੂੰ ਹੋਰ ਲੈ ਕੇ ਜਾਣਾ ਜੀ। ਇਹ ਸਭ ਇਹ ਜਿੱਥੇ ਟਵਾਣਾ ਚੌਕ ਸੀ ਨਾ ਜੀ, ਇਹ ਉਹ ਰੋਡ ਆਂਦੀ ਹੈ, ਇਹ ਨਿਊ ਰੋਡ ਹੈ ਇਹ। ਉਹਦੇ ਨਾਲ ਆ ਮਤਲਬ ਇਹ ਅੱਗੇ ਹਸਨਪੁਰ ਪਿੰਡ ਹੈ, ਉੱਥੇ ਤੱਕ ਜਾਂਦੀ ਹੈ। ਇਹਦੇ ਨੀਚੇ ਪਾਈਪ ਦੱਬੇ ਹੋਏ ਆ ਇਹਦੇ ਉੱਤੇ ਮਤਲਬ। ਇਹਦੇ ਉੱਤੇ ਆ ਵਿੱਚੋਂ ਆਹ ਕੱਢ ਕੇ ਨਾ ਸਾਰੇ ਇਹਦੇ ਉੱਤੇ ਜਿਹੜੀ ਸਮਾਲ ਟ੍ਰੈਫਿਕ ਇਹਦੇ ਉੱਤੇ ਚੱਲ ਸਕਦੀ ਹੈ ਜੀ, ਠੀਕ ਹੈ। ਜਿਹੜੀ ਇਹ ਟ੍ਰੈਫਿਕ ਉੱਧਰ ਜਾ ਰਹੀ ਆ, ਇਹ ਸਾਰੀ ਇੱਥੋਂ ਸਿੱਧੀ ਵੀ ਜਾ ਸਕਦੀ ਆ, at least half of it, ਠੀਕ ਹੈ ਜੀ। ਉਹ ਇੱਥੋਂ ਡਿਵਾਈਡ ਹੋ ਜਾਏਗੀ, ਉਹ ਚੌਕ ਦੇ ਉੱਤੇ ਕੰਜੈਸ਼ਨ ਘਟ ਜਾਏਗੀ ਉਹਦੇ ਉੱਤੇ, ਠੀਕ ਹੈ।
ਠੀਕ ਹੈ।
ਇਹ ਅੱਗੇ ਅੱਗੇ ਸਾਰੀ 100 ਫੁੱਟੀ ਸੜਕ ਹੈ ਸਾਰੀ ਇਹ। ਆਪਾਂ ਅੱਗੇ ਵੀ ਜਾਣਾ, ਤੁਹਾਨੂੰ ਅੱਗੇ ਵੀ ਇੱਕ ਦੋ ਇਸ਼ੂ ਹੈਗੇ, ਮੈਂ ਦੱਸਦਾ ਤੁਹਾਨੂੰ, ਠੀਕ ਹੈ।
ਪ੍ਰੈਕਟੀਕਲੀ ਠੀਕ ਹੈ।
ਹਾਂ, ਇਹ ਨਾ ਮਤਲਬ ਇੱਥੋਂ ਆ ਕੇ ਸਪਲਿਟ ਹੋ ਜਾਏਗੀ। ਜਿਹਨੇ ਇੱਧਰ ਜਾਣਾ, ਉੱਧਰ ਕਿਉਂ ਕੀ ਕਰਨ ਜਾਏਗਾ ਉਹ?
ਸੜਕ ਸਾਫ਼ ਹੈ, ਜਿਵੇਂ ਇਹੀ ਉਸ ਲੈਵਲ ਦੀ ਇੱਧਰ ਬਣੀ ਹੋਵੇ ਤਾਂ।
ਮੰਨ ਲਓ ਜੇ ਉਸ ਤਰ੍ਹਾਂ ਦੀ ਸੜਕ, ਇਹਨੂੰ ਇੱਕ ਵਾਰੀ ਸੜਕ ਕੰਪਲੀਟ ਹੋ ਜਾਏ, ਪਲੱਸ ਇਹਦੀ ਜਿਹੜੀ 100 ਫੁੱਟ ਨੂੰ ਆਪਾਂ ਸਿਕਿਉਰ ਕਰ ਲਈਏ, ਉਹਦੇ ਤੇ ਚਾਹੇ ਟਰੀ ਗਾਰਡ ਲਾ ਕੇ ਆਪਾਂ ਬੂਟੇ ਲਾ ਦਈਏ 5-700 ਹਜ਼ਾਰ ਮੰਨ ਲਓ ਨਾ। ਉਹਦੇ ਨਾਲ ਵਿੱਚ ਉਹਦੇ ਪਾਰਕਿੰਗ ਛੱਡ ਦਈਏ, ਘਰਾਂ ਦੇ ਵਿੱਚ ਛੱਡ ਦਈਏ ਉਹਨਾਂ ਦਾ, ਮਤਲਬ ਉਹਦੇ ਨਾਲ ਪਾਰਕਿੰਗ ਬਹੁਤ ਹੈ ਉੱਥੇ ਲੋਕਾਂ ਦਾ। ਅਦਰਵਾਈਜ਼ ਨਾ ਇਨਕਰੋਚਮੈਂਟਸ ਹੋਈ ਜਾਣੀ ਆ। ਵੀ ਸਾਰੀਆਂ ਇੱਥੇ ਇਨਕਰੋਚਮੈਂਟ ਕੀਤੀਆਂ ਹੋਈਆਂ, ਕੋਮਲ ਸਵੀਟਸ ਇਹ ਉਹ ਸਾਰੀ। ਤੇ ਬੜੇ ਖੁੱਲੇ ਖੁੱਲੇ ਚੌਂਕ ਹੈ ਇੱਥੇ, ਮਤਲਬ ਕੋਈ ਫੰਕਸ਼ਨ ਵੀ ਹੋ ਸਕਦਾ। ਜਿਸ ਕਾਰਨ ਇੱਥੇ ਸੋਮਵਾਰ ਦੀ ਮੰਡੀ ਲੱਗਦੀ ਹੈ ਇਹਦੇ ਤੇ, ਠੀਕ ਹੈ। ਹੁਣ ਆਪਾਂ ਇਸ ਤੋਂ ਬਾਅਦ ਅੱਗੇ ਅੱਗੇ ਚੱਲਦੇ ਹਾਂ ਬਸ ਆ ਜਾਓ, ਠੀਕ ਹੈ। ਇਹ ਹੈਗਾ ਇੱਕ ਆ ਪਾਈਪ ਹੈ ਇੱਥੇ ਜੀ। ਇਹ ਨਾ ਮੈਨੂੰ 1.5-2 ਸਾਲ ਹੋ ਗਏ ਕਹਿੰਦੇ ਉਹਨੂੰ ਜੀ। ਇਹ ਇੱਥੋਂ ਚੁਕਵਾਣੇ ਆ ਜੀ ਇਹ ਮਤਲਬ।
ਠੀਕ।
ਠੀਕ ਹੈ, ਇਹ ਜਿਹੜੇ ਤੁਹਾਡੇ ਹਾਂ, ਹੁਣ ਤੁਸੀਂ ਦੱਸੋ।
ਕੀ ਕੀ ਇਸ਼ੂ ਹੈ? ਸੰਜੀਵ ਰਾਏ ਆਓ ਭਾਈ।
ਇੱਕ ਤਾਂ ਤੁਹਾਡੀ ਇਹ ਸੜਕ ਜਿੱਦਾਂ ਦੀ ਉਹ ਬਣੀ, ਉਦਾਂ ਦੀ ਬਣੇਗੀ। ਜਿਹਨੇ ਇੱਧਰ ਜਾਣਾ ਮਤਲਬ ਨਾ ਜੀ, ਜਿਹਨੇ ਈਵਨ ਜਿਹੜਾ ਤੁਹਾਡਾ ਉਹਨਾਂ ਨੇ ਜਾਣਾ ਹੈਗਾ ਨਾ, ਜਿਹੜੇ ਤੁਹਾਡੇ ਆਪਣੇ ਭਾਦਸੋਂ ਰੋਡ ਤੇ ਜਿਹਨੇ ਵੀ ਜਾਣਾ, ਉਹ ਅੰਦਰ ਕੀ ਉਧਰ ਕੀ ਕਰਨ ਜਾਊਗਾ ਸ਼ਹਿਰ ਦੇ ਵਿੱਚ? ਉਹ ਮਤਲਬ ਉਹ ਨਹੀਂ ਜਾਏਗਾ ਉਧਰ। ਜਿਹਨੇ ਉਧਰੋਂ ਬਾਹਰੋਂ ਵੀ ਆਉਣਾ, ਉਹ ਵੀ ਉਧਰੋਂ ਲੰਘ ਜਾਏਗਾ। ਐਟਲੀਸਟ ਮਤਲਬ 50% ਰਹਿ ਜਾਏਗੀ ਉੱਥੇ। ਤੁਸੀਂ ਅਪਰਨਾ ਜੀ, ਕਮ ਇਨਸਾਈਡ, ਅੱਗੇ ਆ ਜਾਓ।
ਇੱਕ ਬੇਨਤੀ ਇੱਕ ਬੇਨਤੀ ਸਰ ਇਹ ਆ, ਆ ਪਿੱਛੇ ਪਾਈਪ ਪਿਆ ਇਹ।
ਇਹ ਤਾਂ ਹੋ ਗਿਆ ਜੀ, ਮੈਂ ਕਹਿ ਚੁੱਕਾ।
ਇਹ ਨਹੀਂ ਚੱਕੇ ਗਏ ਹੈਗੇ ਤਿੰਨ ਵਾਰ।
ਏਡੀ ਸਾਹਿਬ, ਇਹ ਚੁਕਾ ਦਿਓ ਜੀ ਇਹ। ਹਾਂ, ਇਹ ਉਹਨਾਂ ਦੇ ਸੀਗੇ ਜਿਹੜੇ ਆਪਣੇ ਡਰੇਨੇਜ ਵਾਲਿਆਂ ਦੇ ਆ।
ਇੱਕ ਸਰ ਇਹਨੂੰ ਖੋਲਣ ਬਾਰੇ ਚਲੋ ਤੁਸੀਂ ਗੱਲ ਕਲੀਅਰ ਕਰੀ ਦਿੱਤੀ।
ਇਹ ਕਲੀਅਰ ਕਰਨ ਨੂੰ ਖੋਲਣਾ।
ਇੱਥੇ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ ਪਰਸੋਂ, ਸਿੱਧੀ ਖੰਭੇ 'ਚ ਗੱਡੀ ਟਕਰਾਈ ਆ, ਨਵੀਂ ਗੱਡੀ ਅਗਲੇ। ਮੇਰੇ ਕੋਲ ਫੋਟੋ।
ਔਰ ਇਹਦੇ ਚ ਮੈਂ ਇਹ ਕਿਹਾ ਸੀਗਾ ਵੀ ਜਿਹੜੇ ਸੈਂਟਰ 'ਚ ਖੰਭੇ ਆ ਨਾ ਜੀ, ਉਹਦੇ ਵਿੱਚ ਤੁਸੀਂ ਟਰੀ ਗਾਰਡ ਲਗਾ ਕੇ ਇੱਕ ਵਿਚਾਲੇ ਨਾ ਛੋਟੇ ਮਤਲਬ ਮਿਡ ਸਾਈਜ਼ ਦੇ ਟਰੀ ਲਗਾ ਦਿਓ ਉਹਨਾਂ ਦੇ ਵਿੱਚ, ਜਿਹੜੇ ਸ਼ਰਬਸ ਜਿਹੜੀਆਂ ਥੋੜੀਆਂ ਜਿਹੜੀਆਂ ਬਹੁਤੀਆਂ ਵੱਡੀਆਂ ਨਾ ਹੋਣ।
ਹਾਂ, ਉਹ ਡਿਵੀਜ਼ਨ ਹੋ ਜਾਏਗੀ, ਜਿਹੜੀ ਲਾਈਟ ਟ੍ਰੈਫਿਕ ਇੱਧਰ ਆ ਜਾਏਗੀ। ਹੁਣ ਸਕੂਟਰਿਸਟ ਵੀ ਉਹਦੇ ਵਿੱਚ ਜਾ ਰਹੇ ਆ, ਮਤਲਬ ਉਹ ਇੱਧਰ ਆਣਗੇ ਸਾਰੇ, ਉਧਰ ਕੋਈ ਨਹੀਂ ਜਾਏਗਾ, ਉਧਰ ਸਿਰਫ ਹੈਵੀ ਟ੍ਰੈਫਿਕ ਰਹਿ ਜਾਏਗੀ।
ਸਰ, ਇੱਕ ਬੇਨਤੀ ਸੀ, ਸੁਖਦੇਵ ਨਗਰ ਵਿੱਚ ਸੀਵਰੇਜ ਦਾ ਕੰਮ ਸ਼ੁਰੂ ਕਰਨਾ। ਬਹੁਤ ਵਾਰ ਬੇਨਤੀ ਕਰ ਲਈ ਜੀ, ਕੋਈ ਕੰਮ ਨਹੀਂ ਸ਼ੁਰੂ ਹੋ ਰਿਹਾ ਸੁਖਦੇਵ ਨਗਰ, ਜਦ ਕਿ ਫੰਡ ਆਪਣੇ ਕੋਲ ਪਿਆ। ਉਹ ਸਾਨੂੰ ਕਹਿ ਦਿੰਦੇ ਨੇ ਜੀ ਵਿਕਾਸ ਨਗਰ ਦਾ ਹਿੱਸਾ ਹੀ ਸਾਡੀ ਪੰਚਾਇਤ ਦਾ, ਆਪਣੇ ਕੋਲ ਫੰਡ ਵੀ ਹੈ, ਕੰਮ ਨਹੀਂ ਸ਼ੁਰੂ ਹੋ ਰਿਹਾ।
ਪੈਸਾ ਵੀ ਦਿੱਤਾ ਹੋਇਆ ਜੀ।
ਦੈਟ ਉਹ ਪੀਡੀਏ ਕੋਲ ਹੋਏਗਾ ਉਹ।
ਹਾਂਜੀ।
ਤੁਹਾਡੇ ਕੋਲ ਹੋਏਗਾ ਜੀ, ਸੁਖਦੇਵ ਨਗਰ, ਸੁਖਦੇਵ ਨਗਰ।
ਵਿਕਾਸ ਨਗਰ ਦਾ ਪਾਣੀ।
ਉਹਦੇ ਤੁਹਾਡੇ ਨਾ ਜਿਹੜੇ ਉਹਦੇ ਈਡੀਸੀ ਵੀ ਪਏ ਹੋਏ ਆ ਉਹਨਾਂ ਦੇ, ਮਤਲਬ ਉਹ ਕਰਨਾ ਹੋਗਾ। ਆਪਣੇ ਲੋਕਲ ਐਸਐਚਓ ਆਏ ਹੋਏ ਨੇ?
ਡਾਕਟਰ ਸਾਹਿਬ ਦਾ ਸ਼ੁਕਰ ਅਦਾ ਕਰਦਾ ਹੈ, ਸਾਡੇ ਮੁੰਡੇ ਨੂੰ ਨੌਕਰੀ ਕੀਤੀ।
ਇਹਨਾਂ ਦੇ ਬੇਟੇ ਨੂੰ ਜੌਬ ਮਿਲ ਗਈ ਜੀ।
ਅੱਛਾ।
ਜੇਲ੍ਹ 'ਚ ਤੁਹਾਂ ਲਾਤਾ ਇੱਥੇ।
ਬਹੁਤ ਵਧੀਆ। ਆ ਲਓ ਜੀ, thank you, thank you, congratulation.
ਇੱਕ ਆਂਗਣਵਾੜੀ ਡਾਕਟਰ ਸਾਹਿਬ ਆਪਾਂ ਜਾਣਾ ਸੀ ਨਾਲ ਹੀ ਇੱਥੇ ਇੱਕ ਉਹ ਅਸੀਂ ਨਾ ਉਹ ਕਮਰਾ ਸ਼ੁਰੂ ਕਰਨਾ, ਇੱਕ ਤਾਰਾਂ ਦੇ ਵਿੱਚ ਨਾ ਦਰਖਤ ਆ ਰਿਹਾ, ਉਹ ਤਾਰਾਂ ਵਿੱਚ ਫਸੀਆਂ ਨੇ, ਉਹਦੀ ਕਟਾਈ ਕਰਾਉਣੀ ਸੀ, ਉਹ ਅਸੀਂ ਕਈ ਵਾਰ ਰਿਕੁਐਸਟ ਕੀਤੀ।
ਉਹ ਉਹਨਾਂ ਤੋਂ ਜਿਹੜੇ ਡੀਐਫਓ ਨੂੰ ਤੁਸੀਂ ਲਿਖ ਕੇ ਦੇ ਦਿਓ। ਮੈਨੂੰ ਦੱਸ ਦਿਓ, ਉਹ ਮੈਂ ਕਰਾ ਦਿੰਦਾ।
ਸਰ, ਇੱਕ ਸਾਡੇ ਏਰੀਆ ਨੂੰ ਸੀਵਰੇਜ ਨਹੀਂ ਹੈਗਾ ਜੀ, ਚੀਮਾ ਚੌਂਕ ਵਾਲੇ ਪਾਸੇ।
ਸੀਵਰੇਜ ਦਾ ਤਾਂ ਤੁਹਾਡਾ ਕਿਤੇ ਵੀ ਨਹੀਂ ਹੈ, ਇੱਥੇ ਕਰਦੇ ਆ ਜੀ ਇਹਦਾ।
ਇਸ ਏਰੀਆ 'ਚ ਤਾਂ ਹੈਗਾ ਜੀ, ਇੱਧਰ ਤਾਂ ਹੈ। ਸਾਡਾ ਬਲਾਕ ਰਹਿ ਗਿਆ ਜੀ ਬਸ ਜੀ।
ਹਾਂ, ਉਹ ਤੁਹਾਡਾ ਇਹ ਵੀ ਉਹੀ ਜਿਹੜਾ ਕਨੈਕਟ ਕੀਤਾ ਸੀ, ਉਹੀ ਹੈ ਤੁਹਾਡਾ।
ਇਹ ਪਿੰਡ ਤੇ ਖੇਤੀ ਵਾਲੀ ਜ਼ਮੀਨ ਤੇ ਕੋਈ ਰਹੀ ਨਹੀਂ ਸਰ।
ਵਿਕਾਸ ਨਗਰ ਤਾਂ ਹੈ ਹੀ ਨਹੀਂ ਜੀ।
ਚਲੋ, ਉਹ ਵੀ ਕਰਦੇ ਆ। ਤੁਹਾਡਾ ਜਿਹੜਾ ਜੰਗਲ ਵਾਲਿਆਂ ਦਾ ਫੋਰੈਸਟ ਆ, ਉਹ ਵੀ ਕਰਦੇ ਆ ਉਹ, ਠੀਕ ਹੈ, ਉਹ ਵੀ ਕਰਦੇ ਆ। ਉਹ ਸ਼ੁਰੂ ਹੋ ਗਿਆ ਉਹ?
ਹਾਂਜੀ, ਉਹ ਸ਼ੁਰੂ ਹੋ ਗਿਆ।
ਉਹ ਕਰਦੇ ਆ।
2 ਮਿੰਟ ਲਈ ਆਂਗਣਵਾੜੀ ਦੇਖ ਲਾਂਗੇ।
ਚਲੋ। ਤੇ ਇੱਕ ਤਾਂ ਇਹਨਾਂ ਦਾ ਰੋਡਸ ਦਾ ਹੈਗਾ ਜੀ, ਬਾਕੀ ਤਾਂ ਇਹਨਾਂ ਦੇ ਜਿਹੜੇ ਸੀਵਰੇਜ ਦੇ ਇਹਨਾਂ ਨੂੰ ਆਪਾਂ ਹੁਣ ਤੁਹਾਡੇ ਨਾ ਉਹ ਫਰੀਜ਼ ਹੋ ਗਿਆ ਉਹਦੇ ਕਰਕੇ, ਜਿਹੜਾ ਆਪਣਾ ਇਲੈਕਸ਼ਨ ਕਰਕੇ ਨਾ, ਜਿਹੜਾ ਹੁਣ ਸੈਂਸਸ ਕਰਕੇ ਫਰੀਜ਼ ਹੋ ਗਿਆ। ਹੁਣ ਉਹ ਇਹਨੂੰ ਨਹੀਂ ਤਾਂ ਸ਼ਹਿਰ ਚ ਲੈਣਾ ਸੀ ਇਹਨੂੰ, ਹੁਣ ਉਸ ਤੋਂ ਬਾਅਦ ਹੋਏਗਾ ਜੀ। ਹਾਂ, ਤੇ ਇਹਨਾਂ
ਡਾਕਟਰ ਸਾਹਿਬ, ਆਂਗਣਵਾੜੀ ਚ ਆਪਾਂ ਮਾੜਾ ਜਿਹਾ ਜਾਣਾ ਸੀ।
ਮੁਹੱਲਾ ਕਲੀਨਿਕ ਇਸ ਲਈ ਇਹ ਰੁਕਿਆ ਹੋਇਆ ਜੀ ਬਹੁਤ ਟਾਈਮ ਦਾ।
ਕੀ ਜੀ?
ਆਂਗਣਵਾੜੀ 'ਚ।
ਕੀ ਰੁਕਿਆ ਹੋਇਆ?
ਮੁਹੱਲਾ ਕਲੀਨਿਕ ਬਣਨ ਤੋਂ ਜੀ।
ਉਹ ਮੈਂ ਕਰਵਾ ਦਿੰਦਾ।
ਨਹੀਂ, ਇਹ ਥੋੜੀ ਪ੍ਰੋਬਲਮ ਹੋਈ ਹੈ ਥੋੜੀ ਇੱਕ ਵਾਰ।
ਕੀ ਪ੍ਰੋਬਲਮ ਹੈ?
ਉਹ ਨਾ ਕਮਰੇ ਬਣਾਉਣਾ ਸੀ, ਦਰਖਤ ਆ ਜੀ, ਉਹ ਕਹਿੰਦੇ ਇੱਕ ਮੂਹਰੇ
ਬਿਜਲੀ ਦੇ ਖੰਭੇ ਬਹੁਤ ਨੇ ਵਿੱਚ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਨਾ ਏਡੀ ਸਾਹਿਬ ਦੇਖ ਲਿਓ ਉਹਨੂੰ, ਮੰਨ ਲਓ ਨਾ ਮੈਂ ਨਾ ਉੱਥੇ ਚੰਡੀਗੜ੍ਹ ਪਹੁੰਚਣਾ ਜੀ ਪ੍ਰੋਟੈਸਟ ਤੇ। ਤੁਸੀਂ ਵੀ ਪਹੁੰਚੋ, ਤੁਸੀਂ ਵੀ ਪਹੁੰਚੋ ਉੱਥੇ, ਉੱਥੇ ਪਹੁੰਚੋ ਜੀ, ਉੱਥੇ ਤੁਸੀਂ ਉੱਥੇ ਪਹੁੰਚੋ। ਅੱਜ ਮੈਂ ਕੱਲ ਇੱਥੇ ਮੈਂ ਇੱਕ ਅੱਧੇ ਦਿਨ ਚ ਦੇਖ ਲਾਂਗਾ ਜੀ, ਠੀਕ ਹੈ, ਮੈਂ ਆ ਕੇ ਦੇਖ ਲਾਂਗਾ।
ਠੀਕ ਹੈ, thank you.
Aparna जी, ये आपका है। ये you have any idea कि when will this be completed?
I have my engineer's report. I can ask them.
हाँ जी, हाँ, ਹੋ ਗਿਆ ਜੀ। ਹੋਰ ਮੇਅਰ ਸਾਹਿਬ ਠੀਕ ਹੈ? ਆਓ ਕੁਛ। ਹਾਂ ਕੌਣ ਹੈ?
ਜੀ ਸਾਹਿਬ, ਕੀ
Who is the engineer?
Mehta is there.
Narayan.
ਬੁਲਾਓ।
ਜੇਪੀ ਸਾਹਿਬ ਵੀ ਹੈਗੇ।
ਇਹ ਕਦੋਂ ਕੰਪਲੀਟ ਹੋ ਰਿਹਾ, ਪਤਾ ਕੁਛ?
ਇਹਨਾਂ ਦਾ ਟਾਈਮ ਤਾਂ ਸਰ ਜਲਦੀ ਹੈ।
ਜਲਦੀ ਨਹੀਂ ਹੈ, ਲੰਘ ਚੁੱਕਿਆ ਦੋ ਕੁ ਵਾਰੀ।
ਦੋ ਵਾਰ ਲੰਘ ਗਿਆ, ਮੈਂ ਇੱਕ ਦਿਨ ਸਾਈਟ ਦੇਖੀ ਸੀ। ਆਪਣਾ ਅੱਗੇ ਸ਼ੁਰੂ ਹੁੰਦਾ ਇੱਕ ਇਹੀ ਹੈ।
ਮੈਂ ਦੱਸਦਾ ਜੀ ਤੁਹਾਨੂੰ ਇਹਦਾ।
ਸਰ, ਇਹ ਤਾਂ ਦੋਨੇ
ਇੱਕ ਇੱਥੇ ਹੈ, ਇੱਕ ਅੱਗੇ ਜਾ ਕੇ।
ਉਹ ਆਪਣਾ ਜਿਹੜਾ ਕੂੜੇ
ਹਾਂ, ਮੈਂ ਉਹ ਦੂਜਾ ਦੇਖਿਆ ਹੋਇਆ, ਮੈਂ ਇਹ ਨਹੀਂ ਦੇਖਿਆ। ਮੈਂ ਉਧਰੋਂ ਐਸਟੀਪੀ ਤੱਕ ਆਪਣਾ ਅੰਦਰ।
ਬਿਜਲੀ ਦਾ ਕਨੈਕਸ਼ਨ ਉਹਨਾਂ ਨੂੰ ਮਿਲਣ ਚ ਦੇਰੀ ਹੋ ਰਹੀ ਸੀ।
ਇਹਦਾ ਨਾ ਡੀਸੀ ਸਾਹਿਬ, ਇਹ ਇੱਕ ਤਾਂ ਕਰ anyway you can see the water is very dirty. ਇਹ ਆਪਾਂ ਨੂੰ ਦੇਖਣਾ ਪਏਗਾ ਇਹਦਾ। ਤੇ ਇੱਕ ਇਹਦੀ ਨਾ ਨਦੀ ਦੀ ਸਫਾਈ ਨਹੀਂ ਹੋ ਸਕੀ ਜੀ ਸਾਡੇ, ਇਸ ਕਰਕੇ ਫਲੱਡਿੰਗ ਹੁੰਦੀ ਹੈ ਇਹਦੀ। ਇਹਦੀ ਇੱਕ ਵਾਰੀ ਸਾਰੀ ਸਫਾਈ ਕਰਾ ਦਿਓ ਜੀ, ਰਾਈਟ ਅਪ ਟੂ ਜਿਹੜਾ ਤੁਹਾਡਾ ਸ਼ੀਸ਼ ਮਹਿਲ ਤੱਕ ਜਾਂਦੀ ਹੈ ਇਹ। ਉਸ ਤੋਂ ਅੱਗੇ 4 ਕਿਲੋਮੀਟਰ ਦੀ ਪਟਾਈ ਹੋਣੀ ਹੈ, ਉਹ ਦੇਖ ਲਓ ਉਹਦਾ ਕੀ ਸਟੇਟਸ ਹੈ। ਇਹ ਬੜਾ ਲੰਬਾ ਚੌੜਾ, ਮੈਨੂੰ 3 ਸਾਲ ਲੱਗੇ ਜੀ, ਇਹ ਸੈਂਟਰ ਤੋਂ ਮਨਜ਼ੂਰੀ ਆਣੀ ਸੀ ਇਹਦੀ, ਉਹ ਆ ਚੁੱਕੀ ਹੈ। ਹੁਣ ਉਹਦੀ ਇੰਟੈਗ੍ਰੇਸ਼ਨ ਹੋ ਰਹੀ ਹੈ ਉੱਥੇ, ਉਹ ਉੱਥੇ ਬਣਨਾ ਜਿਹੜਾ ਕੰਟੇਨਰ ਹੋਮ ਦਾ, ਠੀਕ ਹੈ। ਇਹ ਆ ਗਏ ਇੰਜੀਨੀਅਰ, ਆ ਗਏ ਕਿ ਨਹੀਂ ਆਏ?
They are saying ਜੂਨ ਤੱਕ ਹੈਗਾ 87।
ਆਜੋ ਆਪਣਾ।
ਮੈਂ ਤਾਂ ਜੀ ਆਓ ਤੁਸੀਂ, ਤੁਹਾਡਾ ਤਾਂ ਹੁਣ
ਮਤਲਬ ਔਨ ਟਰੈਕ ਹੈ?
ਹਾਂਜੀ ਸਰ, ਉਹ ਕਹਿ ਰਹੇ ਨੇ, ਕਹਿੰਦੇ ਮਤਲਬ ਜੂਨ ਤੱਕ ਕੰਪਲੀਟ ਹੋ ਜੂਗਾ।
30th ਜੂਨ ਦਾ ਕਹਿ ਰਹੇ ਨੇ।
ਉਹ ਥੋੜ੍ਹਾ ਨਾ ਬਾਰਿਸ਼ਾਂ ਆ ਜਾਂਦੀਆਂ, ਫਿਰ ਥੋੜਾ ਰਹਿ ਜਾਣਾ, ਇਹਨੂੰ ਮਈ ਚ ਕਰੋ ਇਹਨੂੰ ਮਤਲਬ।
ਉਹਨੂੰ ਟਰੀਟ ਕਰਕੇ ਦੁਬਾਰਾ ਵਾਪਸ
ਵੈਸੇ ਕਨੈਕਸ਼ਨ ਵੀ
ਪ੍ਰੀ ਮੌਨਸੂਨ ਦੀਆਂ ਬਾਰਿਸ਼ਾਂ ਆ ਜਾਂਦੀਆਂ, ਫਿਰ ਇੱਥੇ ਪਾਣੀ ਹੋ ਜਾਣਾ, ਫਿਰ ਤੁਹਾਡਾ ਨਹੀਂ ਹੋਣਾ।
ਇੱਕ ਇੱਥੇ ਇੱਕ
ਇਹਨੂੰ ਐਕਸਪੀਡਾਈਟ ਕਰੋ ਜੀ ਇਹਨੂੰ, ਮਤਲਬ ਕੰਪਲੀਟਡ ਬਾਈ ਆਲ ਮੀਨਸ। ਤੁਸੀਂ 15 ਮਈ ਦਾ ਰੱਖ ਕੇ ਚਲੋ, 30, ਮਤਲਬ 30 ਮਈ ਤੋਂ ਪਹਿਲਾਂ ਪਹਿਲਾਂ ਇਨੌਗੂਰੇਸ਼ਨ ਕਰਾਉਣੀ।
ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ ਫੋਕਸ ਹੈ ਡਾਕਟਰ ਸਾਹਿਬ ਦਾ।
ਠੀਕ ਹੈ।
ਡਾਕਟਰ ਸਾਹਿਬ ਆਪ ਇਸੇ ਕਰਕੇ ਵਿਜ਼ਿਟ ਕਰ ਰਹੇ।
ਆ ਜਾਓ। ਮੇਰਾ ਥੋੜਾ ਜਿਹਾ ਸ਼ਡਿਊਲ ਟਾਈਟ ਹੋ ਗਿਆ ਜੀ, ਆਓ ਚੱਲੀਏ, ਇਹ ਕਰ ਲਓ।
ਪਿੱਛੋਂ ਇਹ ਨਦੀ ਸਰ ਓਪਨ ਹੁੰਦੀ ਹੈ, ਪੀਵਾ ਜਿਹੜਾ ਹੈ।
ਹਾਂਜੀ।
ਸਰ, ਇੱਕ ਆਹ ਟੋਟੇ ਦਾ ਵੀ ਰਹਿ ਗਿਆ, ਇਹਦਾ ਕਰਾਉਣ ਦੇ ਬਹੁਤ ਬੁਰਾ ਹਾਲ ਸਾਡਾ ਇਹਦਾ ਵੰਡ ਤੋਂ ਨਾ ਇੰਨਾ ਕੁ ਰਹਿ ਰਿਹਾ ਹੈ ਗਲੀ, ਸਾਰਾ ਇੱਧਰ ਨੂੰ ਲੰਘ ਬੁਰਾ ਹਾਲ।
ਕੀ ਚੀਜ਼ ਜੀ? ਗਲੀ ਦਾ?
ਹਾਂਜੀ ਹਾਂ, ਇਹ ਉਦੋਂ ਵੀ
ਇਹ ਗਾਂਧੀ ਨੂੰ ਨੋਟ ਕਰਾ ਦਿਓ ਜੀ। ਇਹ ਤਾਂ ਕਰਾ ਦਿੰਦੇ ਜੀ, ਇਹ ਤਾਂ ਕਰਾ ਦਿੰਦੇ।
ਮੈਨੂੰ ਨੋਟ
ਇਹ ਉਹਦੇ ਚ ਪੈਂਦਾ ਮਿਊਨਿਸਪਲ ਕਾਰਪੋਰੇਸ਼ਨ। ਹਾਂਜੀ।
ਇਹ ਪਟਿਆਲਾ ਵਾਲੀ ਰਾਹ ਵਾ ਜਿਹੜੀ ਸਰ ਉੱਥੋਂ?
ਪਿੱਛੇ ਪਟਿਆਲੇ ਚ ਰਾਹ, ਕਹਿੰਦੇ ਅੱਗੇ ਪਟਿਆਲੇ ਜਾ ਕੇ ਬੜੀ ਨਦੀ ਬਣ ਜਾਂਦੀ, ਉਹੀ ਹੈ ਜੀ, ਉਹੀ ਹੈ, ਉਹੀ ਹੈ।
ਜਿਹੜੀ PGI ਦੇ ਨਾਲ
ਫਤਿਹਗੜ੍ਹ ਸਾਹਿਬ ਮੋਹਾਲੀ ਦੇ ਵਿੱਚੋਂ ਦੀ ਆਉਂਦੀ। ਆਓ ਜੀ।
ਸਲੋਲੀ ਜਾਣਾ।
ਜਿਹੜਾ ਤੁਸੀਂ ਇਹਨੂੰ ਇੱਕ ਵਾਰੀ ਚੱਲਦਾ ਕਰ ਰਹੇ ਹੋ, ਟੈਂਪਰੇਰੀ ਚੱਲਦਾ ਕਰ ਰਹੇ ਹੋ ਇਹਨੂੰ?
ਨਹੀਂ, ਇਹ ਤਾਂ ਹੈ ਨਹੀਂ ਉਰੇ, ਨਾ ਤਾਂ ਕੰਟਰੈਕਟ।
ਕੌਣ ਹੈ ਆਪਣੇ ਮੰਡੀ ਬੋਰਡ ਤੋਂ, ਕੌਣ ਹੈ?
ਕੋਈ ਵੀ ਨਹੀਂ ਆਇਆ ਜੀ।
ਕੁਛ ਸਾਹਿਬ, ਇਹਨੂੰ ਚੱਲਦਾ ਕਰਾਉਣਾ ਜੀ ਆਪਾਂ। ਇਹਨਾਂ ਦੀ ਤੁਹਾਡੀ ਮਸ਼ੀਨਰੀ ਕਦੋਂ ਆਣੀ ਹੈ ਤੁਹਾਡੀ?
13 ਤਰੀਕ।
ਮਾੜਾ ਜਿਹਾ ਅੱਗੇ ਆ ਜਾਓ ਤੁਸੀਂ। This is ਬੜੀ ਨਦੀ, ਇਹਨੂੰ ਚੱਲਦਾ ਕਰ ਰਹੇ ਹੋ ਇੱਕ ਵਾਰੀ?
ਹਾਂਜੀ।
ਇੱਕ ਦੋ ਦਿਨ ਚ ਕਰ ਦੇਣਗੇ ਚੱਲਦਾ ਨੂੰ ਟੈਂਪਰੇਰੀ?
ਕੰਮ ਕਰ ਰਹੇ ਹਾਂ, ਇਹਨਾਂ ਪਾਣੀ ਸ਼ੁਰੂ ਕਰਦੇ।
ਚਲੋ ਠੀਕ ਹੈ ਜੀ, ਹਾਂ, ਇਹ ਕਰ ਦੇਣਗੇ ਜੀ, ਤੁਹਾਡੀ ਮਸ਼ੀਨਾਂ ਕਢਾ ਦੇਣਗੇ ਤੁਹਾਡੀਆਂ, ਉਸ ਤੋਂ ਬਾਅਦ ਫਿਰ ਪੱਕਾ ਹੁੰਦਾ ਰਹੇਗਾ ਇਹ। ਹੁਣ ਆਪਾਂ ਮੇਰਾ ਇੱਕ ਬੜਾ ਸਿੰਪਲ ਜਿਹਾ ਹੈਗਾ ਜੀ ਇਹ। Madam, this is your job ਜੀ। This is all river bed. ਉਹ that's the outer bund, can you see that?
ਕੈਨਲਾਈਜੇਸ਼ਨ ਹੋਈ ਹੈ ਜੀ।
ਜਦੋਂ ਇੱਥੇ ਫਲੱਡਸ ਆਉਂਦੇ ਆ ਨਾ ਜੀ, ਇਹ ਸਾਰਾ ਮਤਲਬ it's like a huge lake. Can you see those shanties? ਜਦੋਂ ਪਿਛਲੀ ਵਾਰੀ ਫਲੱਡਸ ਆਏ ਨਾ ਜੀ, ਉਹ ਸਾਰੀਆਂ ਸ਼ੈਂਟੀਜ਼ ਆ ਕੇ ਨਾ ਉਹਨਾਂ ਨੇ ਉਹਨੂੰ ਬਲੌਕ ਕਰਤਾ ਸਾਰਾ ਜੀ।
ਇਹਦੇ ਉੱਤੇ ਬੈਠ ਗਏ ਹੋਣੇ।
ਨਹੀਂ, ਉਹ ਮਤਲਬ ਜਿੰਨੀਆਂ ਉਹ ਮਤਲਬ ਉਹਨੂੰ ਪੁਲ ਨੂੰ ਬਲੌਕ ਕਰ ਦਿੰਦੇ ਆ ਜੀ ਉਹ।
ਪਾਣੀ।
ਉਹ ਪੰਡਾਂ ਸੀ, ਮਤਲਬ ਉਹਨਾਂ ਨੇ ਜਿਹੜਾ ਜਿੱਦਾਂ ਹੁੰਦਾ ਨਹੀਂ, ਉਹਨਾਂ ਦੇ ਜਿਹੜੇ ਉਹ ਵੱਡੇ ਵੱਡੇ ਬੰਨ੍ਹ ਕੇ ਰੱਖੇ ਹੁੰਦੇ ਉਹਨਾਂ ਨੇ ਕਵਾੜ ਜਿਹੇ।
ਰੁੜ ਕੇ ਡੱਫ ਲੱਗ ਗਈ।
ਈਵਨ ਜਿਹੜੀਆਂ ਤੁਹਾਡੀਆਂ ਉਹ ਆ ਗਈਆਂ, ਜਿਹੜੀਆਂ ਸ਼ੈਂਟੀਜ਼ ਆ, ਉਹ ਰੁੜ ਕੇ ਆ ਗਈਆਂ ਨਾ ਸਾਰੀਆਂ।
ਇਹ ਕਿਵੇਂ ਬਣ ਗਿਆ? It's very difficult how this construction.
ਹਾਂ, ਇਹ ਆ ਜਿਹੜੀਆਂ ਕੰਸਟਰਕਸ਼ਨਸ ਹੈ, ਇਹ ਕਿੰਨੀ ਦੇਰ ਚ ਹੋਈਆਂ ਜੀ? ਇਹ ਇਸੇ ਸਾਲ ਚ ਹੋਈਆਂ ਕਿ ਪਿਛਲੇ ਡੇਢ ਦੋ ਸਾਲ ਚ? 23 ਦੇ ਹੜ੍ਹਾਂ ਤੋਂ ਬਾਅਦ ਚ ਹੋਈਆਂ?
ਪੁਰਾਣੀ ਹੋਈ ਹੈ ਜੀ, ਬਾਗਾ ਤਾਂ ਹੁਣ ਹੋਈਆਂ ਨੇ ਤਾਜ਼ੀਆਂ, ਹਲੇ ਚੱਲ ਵੀ ਰਹੀਆਂ ਨੇ।
ਆ ਚੱਲ ਰਹੀਆਂ, ਚੱਲਦੀਆਂ ਪਈਆਂ। ਮੇਰੇ ਮਤਲਬ ਆ ਕੇ ਬਾਰੀ ਬਾਰੀ ਕਹਿਣ ਦੇ ਬਾਵਜੂਦ ਵੀ this has not stopped, this must stop, because otherwise we have to rescue them. ਤੇ ਲੇਬਰ ਹੁੰਦੀ ਆ, ਮਰ ਜਾਂਦੇ ਆ, ਫਸ ਜਾਂਦੇ ਆ ਸਾਰੇ ਬੰਦੇ ਵਾਲੇ। So nothing should be allowed in this. ਇਹਦੇ ਪਿੱਛੇ ਸਾਰਾ ਅੱਗੇ ਤੱਕ ਨਾ ਇਹਦੇ ਦੋ ਪਿੰਡ ਵੀ ਹੈਗੇ, ਉਹਦੇ ਵਿੱਚ ਵੀ ਅਲਾਉ ਨਾ ਕਰੋ ਉਹਨਾਂ ਵਾਲੋਂ। This is a river bed. ਉਹ ਬੰਦ ਦੇ ਅੰਦਰ ਕੋਈ ਕੰਸਟਰਕਸ਼ਨ ਨਹੀਂ ਹੋਏਗੀ ਜੀ, ਮਤਲਬ ਕੋਈ ਬੰਦਾ ਰੈਜ਼ੀਡੈਂਸ ਰਹਿਣ ਵਾਲਾ ਨਹੀਂ ਹੋਣਾ ਚਾਹੀਦਾ। And this is a huge space ਜੀ, ਮਤਲਬ ਜਦੋਂ ਬਾਰਿਸ਼ ਕਦੇ ਨਾ ਕਦੇ ਫਲੱਡਸ ਤਾਂ ਆਉਣਗੇ ਜੀ, ਪਾਣੀ ਆਊਗਾ। ਜਿੰਨੀ ਇਹਦੀ ਕਪੈਸਿਟੀ ਹੈ ਜੀ, ਅੱਗੇ ਆਪਾਂ ਹੁਣ ਜਿਹੜਾ ਤੁਹਾਡਾ ਰਾਜਪੁਰਾ ਰੋਡ ਤੇ ਆ, ਉਹਦੀ ਕਪੈਸਿਟੀ ਇਸ ਤੋਂ ਵੱਧ ਚਾਹੀਦੀ ਹੈ ਕਿਉਂਕਿ ਰਸਤੇ 'ਚ ਪਾਣੀ ਹੋਰ ਪੈ ਰਿਹਾ। ਅੱਗੇ ਜਾ ਕੇ ਡਕਾਲਾ ਪੁਲ ਤੇ ਹੋਰ ਜਾ ਕੇ ਅੱਗੇ ਅੱਗੇ ਵਧਣੀ ਚਾਹੀਦੀ ਹੈ ਉਹਦੀ ਕਪੈਸਿਟੀ ਜਿਹੜੀ ਨਦੀ ਦੀ, ਤਾਂ ਹੜ੍ਹ ਨਹੀਂ ਆਣਗੇ ਜੀ। ਮਤਲਬ ਨਾ ਬੜੀ ਸਿੰਪਲ ਜਿਹੀ ਲੌਜਿਕ ਹੈ ਇਹਦਾ ਜੀ, ਠੀਕ ਹੈ।
ਇੱਕ ਸਰ ਜੀ ਰਿਕੁਐਸਟ ਸੀਗੀ ਸਰ, ਇੱਕ ਉੱਥੇ ਨਾ ਕੂੜਾ ਗਿਰਦਾ ਜੀ, ਉੱਥੇ ਨਾ ਸਰ ਗੰਦਗੀ ਸਰ, ਸਮੈਲ।
ਉਹੀ ਕਹਿ ਰਿਹਾ ਜੀ, ਉਹੀ ਕਹਿ ਰਿਹਾ ਜੀ, ਉਹੀ ਕਹਿ ਰਿਹਾ।
ਬਹੁਤ ਜ਼ਿਆਦਾ ਜੀ।
ਉਹ ਸਾਹਮਣੇ ਤੁਹਾਡੇ ਨਾ ਡੰਪਿੰਗ ਹੈ, ਇਲੀਗਲ ਡੰਪਿੰਗ ਹੈ ਤੁਹਾਡੀ ਉੱਥੇ।
ਹਾਂਜੀ ਸਰ, ਉਰੇ ਲੰਘਿਆ ਜਾਂਦਾ, ਬਹੁਤ ਜ਼ਿਆਦਾ ਗੰਦਗੀ ਹੈ।
ਆਪਣੇ ਐਮਆਰਐਫ ਤੇ ਲੈ ਕੇ ਜਾਓ ਨਾ ਇਹਨੂੰ।
ਸਰ, ਧੂੰਆਂ ਇੰਨਾ ਅੱਗ ਲੱਗੀ
ਅੱਗ ਲੱਗੀ ਸੀ ਪਿੱਛੇ ਪੀਪੀਸੀਬੀ ਨੂੰ ਪਾਇਆ ਸੀ ਨਾ ਜੀ, ਇਹ ਪੀਡੀਏ ਦਾ ਏਰੀਆ ਹੈ।
This is your area actually, ਮਤਲਬ ਇਹਨੂੰ ਕਰੋ ਜੀ, ਇਹਨੂੰ ਕੰਟਰੋਲ।
ਧੂੰਆਂ ਇੰਨਾ
And now this is a new one is coming up now. Now stop it immediately ਮਤਲਬ।
ਬੇਸਿਕਲੀ ਜਿਹੜਾ ਤੁਹਾਡੀ ਨਵੀਂ ਡਿਵੈਲਪਮੈਂਟ ਹੋਈ, ਉਹਨਾਂ ਦਾ ਅਰੇਂਜਮੈਂਟ ਕੋਈ ਨਹੀਂ ਹੈਗਾ।
ਤੁਹਾਡੇ ਕੌਣ ਹੈ, ਤੁਹਾਡੇ ਐਕਸੀਅਨ ਕੌਣ ਹੈ?
ਰੈਗੂਲੇਟਰੀ ਤੋਂ ਈਓ ਵੀ ਹੈ।
ਪਿੱਛੇ ਰਹਿ ਗਏ ਜੀ ਉੱਥੇ। ਸਰ, ਇਹ ਨਾ ਮੰਤਰੀ ਸਾਹਿਬ, ਇਹਦੇ 'ਚ ਇਸ ਤਰ੍ਹਾਂ ਬੇਨਤੀ ਸੀਗੀ ਵੀ ਜਿੰਨਾ ਤੱਕ ਤੁਸੀਂ ਇਹਦੇ ਉੱਤੇ 7 ਦਿਨ ਵਾਸਤੇ ਨੋਡਲ ਅਫਸਰ ਕੋਈ ਡਿਪਿਊਟ ਨਹੀਂ ਕਰਦੇ, ਜਿਹੜਾ ਹਰੇਕ ਈਵਨਿੰਗ ਦੇ ਉੱਤੇ ਰਿਪੋਰਟ ਮੰਗੇ, ਅਦਰਵਾਈਜ਼ ਪੰਜਵੀਂ ਵਿਜ਼ਿਟ ਹੈ ਸਰ।
ਚਲਿਏ। ਜੀ। Do it on ਨਹੀਂ, now we have a young officer.
ਮਤਲਬ ਨਹੀਂ, ਮਤਲਬ ਸਰ ਤੁਸੀਂ ਅੱਜ ਵੀ ਦੇਖੋ, ਮੰਡੀ ਬੋਰਡ ਦਾ ਇੱਕ ਵੀ ਬੰਦਾ ਨਹੀਂ ਹੈਗਾ ਉਰੇ।
ਇਹ ਬਹੁਤ ਵਾਰੀ ਡਿਲੇ ਹੋਇਆ ਜੀ। ਹਾਂ, ਚਲੋ ਕੋਈ ਨਹੀਂ, ਅੱਜ ਤਾਂ ਥੋੜਾ ਜਿਹਾ ਸਾਡਾ ਹਰੀਡ ਸੀਗਾ, ਮੈਨੂੰ ਹੁਣ ਚੰਡੀਗੜ੍ਹ ਜਾਣਾ ਹੈਗਾ। ਕਰਦੇ ਹਾਂ ਜੀ ਹੁਣ ਤੁਹਾਡੀ ਇਹ ਤੁਹਾਡੇ ਨਾ ਜੀ, this is a fairly wide stretch. ਇਹਦੇ ਚ ਨਾ ਪਾਰਕ ਬਣਾਉਣਾ ਸਿਰੇ ਤੋਂ ਸਿਰੇ ਤੱਕ। This will go right up to Sheesh Mahal, ਠੀਕ ਹੈ ਜੀ। ਐਂਡ ਇਹ this is a government land. ਇਹਦੇ there is a road on the other side just where you can see the buildings. So it's a huge chunk. What you can do is that there should be a road on this side, maybe kacha road, and there should be island. ਬਾਕੀ you can use the rest of the earth, you see, a huge pond or a water body, and then a park, island, ਮਤਲਬ there can be some shops and something like that, eateries and all this in the middle, a natural beautiful, and this water will be clean now after that STP is operational, and it can be, we can have a solar kind of motor so that the water is there and it is circulating like this. So I think it's a achievable target, right?
ਹਾਂ, and in case of flooding, in case of excess water, the water will go there and it will come back. Okay. On the other side, there are about 100 acres. So similarly again, I have worked it out with the forest. उसमें कुछ नहीं, only one tree is there. I think it's called Su Babul or something like this. Pahadi kikkar, it's of no use. So we will grow timber on that side and some water bodies. Once the level comes here, so it will start matlab floodlighting, right? So we will work it out with the forest department. There should be a service lane here for the JCB and all these machines, and then a park, then this water bodies like this, and with beautiful parks. ਜਿਹੜਾ ਦੂਜਾ ਬਣੇਗਾ, ਉਹ ਇਸ ਤੋਂ ਬਹੁਤ ਵੱਡੀ ਜਗ੍ਹਾ, 7.5 ਏਕੜ ਹੈ ਜੀ ਉਹ, ਜਿਹੜਾ ਜਿੱਥੇ ਦਾ ਕਨਫਲੂਐਂਸ ਆਫ ਟੂ। ਤੁਸੀਂ ਦੱਸਿਆ ਸੀ ਮੈਨੂੰ 7.5 ਏਕੜ, ਹਾਂ, 7.5 acres, a lot of land, so we can have a resort there inside the ਉੱਥੇ ਉਹਦੇ ਚੋਂ ਸਾਰੇ ਪਾਸੇ ਵਾਟਰ ਹੋਏਗਾ ਤੇ ਉਸ ਤੋਂ ਅੱਗੇ ਹੋਏਗਾ। There will be no floods in Patiala.
Confluence of ਬੜੀ ਨਦੀ ਹੈ, ਛੋਟੀ ਨਦੀ?
ਛੋਟੀ ਨਦੀ, ਹਾਂ। On the other side is the deer park. ਇੱਧਰ ਸ਼ੀਸ਼ ਮਹਿਲ ਹੈਗਾ। It's a beautiful location. ਉੱਥੇ ਬਹੁਤ ਵਧੀਆ ਰਿਜ਼ੋਰਟ ਬਣ ਸਕਦਾ। ਤੇ ਉਸ ਸਾਈਡ ਤੇ ਰੋਡ, ਇੱਥੇ ਡਬਲ ਲੇਨ, ਅੱਗੇ ਜਾ ਕੇ ਟ੍ਰਿਪਲ ਕਰ ਸਕਦੇ ਹਾਂ। It's a alternate route. ਸ਼ਹਿਰ ਡੀਕੰਜੈਸਟ ਹੋਏਗਾ, ਮਤਲਬ ਜੇ ਰੋਡ ਅੱਛੀ ਹੋਏਗੀ ਤਾਂ ਲੋਕ।
ਸੀਵਰੇਜ ਲਾਈਨ ਕਿੱਥੇ ਜਾਂਦੀ ਹੈ?
ਇਹ ਸੀਵਰੇਜ ਲਾਈਨ ਜਾਂਦੀ ਹੈ ਜੀ ਉਹਦੇ 'ਚ ਜਿਹੜਾ ਆਪਣਾ ਤੁਹਾਡਾ ਬਣਿਆ ਨਾ ਜੀ ਆਪਣਾ ਸੰਨੀ ਇਨਕਲੇਵ ਚ, ਜਿਹੜਾ ਉੱਥੇ ਉੱਥੇ ਨਹੀਂ ਬਣਿਆ, ਜਿਹੜਾ ਉਹ ਜਿੱਥੇ ਆਪਣਾ ਸਪੌਟ ਆ, ਉਹਦੇ ਨੇੜੇ ਬਣਿਆ। ਇਟਸ
ਅੱਛਾ, 26।
ਨਹੀਂ, ਉਹ ਸ਼ੇਰ ਮਾਜਰਾ ਨਹੀਂ ਹੈ।
ਸ਼ੇਰ ਮਾਜਰੇ ਚ ਨਹੀਂ ਜਾਂਦੀ।
ਸ਼ੇਰ ਮਾਜਰਾ ਨਹੀਂ ਹੈ, ਸੰਨੀ ਸੰਨੀ ਇਨਕਲੇਵ।
ਦੌਲਤਪੁਰ ਵਾਲਾ।
ਜੀ ਹਾਂ।
ਸੰਨੀ ਇਨਕਲੇਵ ਹੈ, but it's in Sanaur. It's very close to the confluence of the two rivers.
ਇਹ ਸਾਰੀ ਉੱਥੇ ਜਾਂਦੀ।
ਇਹ ਸਾਰਾ ਉੱਥੇ ਜਾਂਦਾ, ਇਹ ਉੱਥੇ ਤੱਕ ਜਾਏਗਾ ਜੀ। It will be a park. ਕਿਤੇ ਬਹੁਤ ਨੈਰੋ ਹੋ ਜਾਏਗਾ, ਕਿਤੇ ਬਹੁਤ ਵੱਡਾ ਹੋ ਜਾਏਗਾ।
ਇਹਦੇ ਨਾਲ ਨਾਲ ਪਾ ਕੇ।
ਕਿਤੇ ਪਲੇਗਰਾਉਂਡਸ ਵੀ ਬਣ ਜਾਣਗੀਆਂ ਵਿੱਚ ਉਹਦੇ, ਛੋਟੇ ਮੋਟੀਆਂ ਜਿਹੜੀ ਹੈਗੀਆਂ, ਬੈਡਮਿੰਟਨ ਐਂਡ ਆਲ ਦਿਸ।
ਸਾਰੀ ਜ਼ਮੀਨ ਨਾ ਜਿਹੜੀ ਪੀਡੀਏ ਦੀ ਤੇ ਫੋਰੈਸਟ ਦੀ ਹੈ, ਇਹ ਪ੍ਰੋਪਰ
ਮਤਲਬ somebody has to do the planning. ਮਤਲਬ this will be huge water bodies, ਠੀਕ ਹੈ, ਕਿਉਂਕਿ ਪਾਣੀ ਉਸ ਤੋਂ ਬਾਅਦ ਐਸਟੀਪੀ ਤੋਂ ਕਲੀਨ ਹੋ ਕੇ ਆਏਗਾ। It will be clean water. So ਆਪਾਂ ਉਹਨੂੰ ਚਾਹੇ ਲਿਫਟ ਕਰਕੇ ਇੱਕ ਵਾਰੀ ਭਰਨਾ, ਉਹਨੂੰ ਭਰ ਕੇ ਉਹ ਚੱਲੀ ਜਾਏਗਾ ਥੋੜਾ ਜਿਹਾ। There will be some water and there will be island in the center, and people will come here in the evenings and relax. So we can retain the central part. उसके आगे ਆਸੇ ਪਾਸੇ ਸਾਰੇ ਪਾਣੀ ਹੋ ਇਸਕਾ ਮਤਲਬ। ਸੋ
ਸਰ, ਬਹੁਤ ਲੰਬਾ, ਜਿੱਥੋਂ ਤੱਕ ਨਦੀ ਚੱਲਦੀ ਉਦੋਂ ਤੱਕ ਨਾਲ ਨਾਲ ਸਾਰਾ ਸਟ੍ਰੈਚ ਪਿਆ ਖਾਲੀ।
ਹਾਂ, ਨਹੀਂ ਨਹੀਂ, ਸਾਰਾ ਨਹੀਂ ਹੈ ਜੀ, ਸਾਰਾ ਨਹੀਂ ਹੈ, ਸਾਰਾ ਨਹੀਂ ਹੈ। ਥੋੜਾ ਜਿਹਾ ਅੱਗੇ ਜਾ ਕੇ ਫਿਰ ਗੁਰਦੁਆਰਾ ਹੈਗਾ ਤੇ this must be 4-5 ਏਕੜ, ਜ਼ਿਆਦਾ ਨਹੀਂ ਹੈਗਾ, 4-5 ਏਕੜ ਹੋਏਗਾ। ਕੌਣ ਹੈਗਾ ਜੀ ਤੁਹਾਡੇ ਇੱਥੇ ਜਿਹੜਾ ਆਪਣਾ ਇਹਨਾਂ ਦਾ? ਇਹ ਡਿਪਾਰਟਮੈਂਟਸ ਪਲੈਨਿੰਗ ਕਰਨਗੇ ਜੀ। Now you should do it ਨਾ। ਹਾਂ, you do the planning with forest department, maybe 2-3 departments ਦੀਆਂ ਕਮੇਟੀਆਂ ਬਣਾ ਦਿਓ ਉਹਨਾਂ ਦੀਆਂ।
ਠੀਕ ਹੈ।
ਸੋ ਹੁਣ ਮੈਂ ਜਾਵਾਂਗੇ ਆਪਾਂ ਉੱਥੇ ਬੱਸ ਸਟੈਂਡ ਤੇ, ਦਾ ਨਾਲ ਸੇ ਬਾਬਾ, ਠੀਕ ਹੈ, ਉੱਥੋਂ ਮੈਂ ਨਿਕਲਦਾ, ਠੀਕ ਹੈ ਜੀ। ਬੰਨ ਇਹਨੂੰ ਆਪਾਂ ਸਟਰੈਂਥਨ ਕਰਾਂਗੇ, ਇਹਦੇ ਵਿੱਚੋਂ ਦੀ ਪਾਣੀ ਜਾਏਗਾ। ਵਾਂਸ ਜਦੋਂ ਨਦੀ ਇਸ ਲੈਵਲ ਤੇ ਆ ਜਾਏਗੀ ਨਾ ਜੀ, ਪਾਣੀ ਇੱਧਰ ਜਾਣਾ ਸ਼ੁਰੂ ਹੋ ਜਾਏਗਾ, ਉੱਧਰ ਜਾਣਾ ਸ਼ੁਰੂ ਹੋ ਜਾਏਗਾ, ਉੱਧਰ ਜਾਣਾ ਸ਼ੁਰੂ ਹੋ ਜਾਏਗਾ ਇਨ ਸਮਾਲ ਕੁਆਂਟੀਟੀਜ਼। ਹਾਂ, so that will make difference ਮਤਲਬ ਨਾ। ਔਰ ਜਿਹੜੇ ਟਰੀਜ਼ ਹੈ, they need water.
ਪਲੱਸ ਆਪਾਂ we can have the provision of irrigation for those forest ਜਿਹੜਾ ਆਪਾਂ ਮੈਨ ਮੇਡ ਹੋਏਗਾ। We should have more than 100 varieties. It should be a biodiversity park, whole of it. ਠੀਕ ਹੈ ਜੀ? ਹਾਂ, ਜਿਵੇਂ ਤੁਹਾਡੇ ਆਫਿਸ ਦੇ ਸਾਹਮਣੇ ਮੈਂ ਬਣਾਇਆ ਹੋਇਆ, it's a biodiversity park. You will find all kind of trees there, ਜਿਹੜੇ ਜਿਹੜੇ ਰੇਅਰ ਵੀ ਆ, ਐਂਡੇਂਜਰਡ ਵੀ ਆ। ਸੋ ਮੈਂ ਲੱਭ ਲੱਭ ਕੇ ਲਗਾਏ ਉੱਥੇ। ਲਸੂੜਾ ਨਹੀਂ ਮਿਲਿਆ ਮੈਨੂੰ, ਲਸੂੜੀ ਮਿਲੀ ਸੀ, ਉਹ ਲਾਈ ਹੋਈ ਉਹਦੇ ਚ। ਢੱਕ ਐਂਡ ਆਲ, ਬੜੀ ਟ੍ਰੈਡੀਸ਼ਨਲ ਟਰੀਜ਼, 100 ਇਅਰਸ ਓਲਡ, ਜਿਹੜੇ ਆਪਾਂ ਨੂੰ ਨਹੀਂ ਮਿਲਦੇ ਕਿਤੇ, ਉਹ ਤੁਹਾਨੂੰ ਉੱਥੇ ਮਿਲਣਗੇ ਜੀ। ਠੀਕ ਹੈ, ਸੋ let's go ਜੀ। ਠੀਕ ਹੈ ਜੀ।